ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਦੀ, ਵੀਰੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਨਵੇਂ ਬਲੌਗ ਕੱਲ੍ਹ ਸਟਾਰਟ ਦੀ ਤੇ ਨਾਲੇ ਵੇਖੀ ਜਾਓ, ਨਾਲੇ ਫੋਲੋ ਕਰੀ ਜਾਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਵੀ ਸਾਰਿਆਂ ਨੂੰ। ਕੋਚ ਸਾਹਿਬ ਨੇ ਚੰਦ ਚੜ੍ਹਾਤਾ ਜੇ। ਕਿੰਨੇ ਪੇਪਰ ਹੋਏ ਕੋਚ?
ਤੇ ਹਲੇ ਦੋ ਹੋਏ।
ਦੋ ਹੋਏ ਆ ਤੇ ਦੋਵਾਂ ਚੋਂ ਫੇਲ ਹੋ ਗਿਆ।
ਹਾਂਜੀ।
ਤੇ ਮੇਰਾ ਇਰਾਦਾ ਕਿ ਪਹਿਲਾਂ ਤੇ ਚੱਪਲ ਫੇਰਾਂ ਇਹਨੂੰ ਫੜ ਕੇ ਚੱਜ ਨਾਲ। ਪੂਰੀ ਮਿਹਨਤ ਵੀ ਕਰਾਈ ਆ ਇਹਨੂੰ, ਪਰ ਇਹਦਾ ਨਹੀਂ ਇਰਾਦਾ ਹੈ ਕੁਝ ਕਰਨ ਦਾ ਮੈਨੂੰ ਲੱਗਦਾ। ਕੋਚ, ਮਾੜੀ ਮੋਟੀ ਸ਼ਰਮ ਆਉਂਦੀ ਤੈਨੂੰ? ਗੱਲ ਸੁਣ। ਹੈਂ? ਮਾੜੀ ਮੋਟੀ ਸ਼ਰਮ ਆਉਂਦੀ? ਇੱਧਰ ਵੇਖ, ਥੱਲੇ ਕਰ ਹੱਥ।
ਬੜੇ।
ਭਰਾ ਮੇਰਿਆ, ਇਸ ਤਰ੍ਹਾਂ ਨਾ ਕਰ, ਮਿਹਨਤ ਕਰ ਮੇਰਾ ਵੀਰ।
ਠੀਕ।
ਪਿਆਰ ਨਾਲ ਸਮਝਾਉਣ ਡਿਆ ਤੈਨੂੰ, ਠੀਕ ਆ? ਸਵੇਰੇ ਕਾਹਦਾ ਪੇਪਰ ਈ?
ਸਵੇਰੇ ਦੋ ਪੇਪਰ।
ਕਾਹਦੇ ਕਾਹਦੇ?
ਸਾਇੰਸ ਤੇ HT।
ਅੱਜ ਨਹੀਂ ਹੋਇਆ?
ਅੱਜ ਆਇਆ ਨਹੀਂ ਸਰ ਜੀ ਮੇਰਾ।
ਕੀ ਆਂਦੇ ਸਰ?
ਆਇਆ ਨਹੀਂ ਉਹ। ਹੋਰ।
ਸਾਇੰਸ ਦਾ ਸਵੇਰੇ ਪੇਪਰ ਆ? ਸਾਇੰਸ ਦੇ ਸਪੈਲਿੰਗ ਆਉਂਦੇ ਈ?
ਹਾਂਜੀ।
ਸੁਣਾ।
HOPQWZ।
ਵੇਖ ਲਓ ਜੀ, ਅਸੀਂ ਕਿਸ ਤਰ੍ਹਾਂ ਕਾਮਯਾਬ ਹੋਵਾਂਗੇ ਮੇਰੇ ਵੀਰ, ਮੈਨੂੰ ਦੱਸ, ਕੀ ਕਰਾਂਗੇ ਆਪਾਂ? ਦੱਸ ਮੈਨੂੰ, ਤੈਨੂੰ ਕੋਈ ਸੈੱਟ ਨਹੀਂ ਹੋਣਾ ਤੂੰ ਜ਼ਿੰਦਗੀ 'ਚ?
ਹੋਣਾ।
ਹੈਂ?
ਹੋਣਾ।
ਕਿੱਦਾਂ ਅਕਲ ਆਊ ਤੈਨੂੰ?
ਛਿੱਤਰਾਂ ਨਾਲ।
ਛਿੱਤਰਾਂ ਨਾਲ? ਵੱਜਣ ਫਿਰ ਛਿੱਤਰ?
ਨਹੀਂ।
ਹਾਂ।
ਹੁਣ ਨਹੀਂ।
ਮੈਂ ਭਾਈ ਇਹਨੂੰ ਵਾਪਸ ਛੱਡ ਆਉਣਾ ਫਿਰ ਜੇ ਇਹ ਗੱਲ ਆ ਤੇ।
ਨਹੀਂ।
ਆਹੋ, ਪੜ੍ਹਨਾ ਤੇ ਫਿਰ ਹੈ ਨਹੀਂ ਤੂੰ। ਤੁਸੀਂ ਹਿਸਾਬ ਲਾ ਲਓ, ਇਹਨੂੰ ਨਾ ਟੋਇਲਟ ਵੀ ਨਹੀਂ ਸੀ ਜਾਣਾ ਆਉਂਦਾ ਚੱਜ ਨਾਲ। ਮਤਲਬ ਕਿ ਇੰਨੀਆਂ ਚੀਜ਼ਾਂ ਇਹਦੀਆਂ ਫੇਸ ਕੀਤੀਆਂ ਵਾ, ਇੰਨਾ ਕੁਝ ਇਹਨੂੰ ਸਿਖਾ ਤਾ ਵਾ, ਟੋਇਲਟ ਵੀ ਨਹੀਂ ਸੀ ਜਾਣਾ ਆਉਂਦਾ ਇਹਨੂੰ। ਚੱਜ ਨਾਲ ਇਹਨੂੰ ਸਾਰਾ ਕੁਝ ਕਰਨਾ ਸਿਖਾਇਆ ਵਾ, ਹੁਣ ਇਹ ਮਿਹਨਤ ਨਹੀਂ ਕਰਨ ਡਿਆ। ਇਹ ਤੇਰੇ ਲਈ ਮਾੜੀ ਗੱਲ ਆ ਕਿ ਨਹੀਂ?
ਕੀਤੀ ਅੱਜ ਮਿਹਨਤ। ਹਾਂਜੀ।
ਉਹ ਮਿਹਨਤ ਤੇ ਅੱਡ ਹੋ ਗਈ ਪੁੱਤ, ਭਲਵਾਨੀ ਅੱਡ ਹੋ ਗਈ, ਇਹ ਕੰਮ ਤੇ ਜ਼ਰੂਰੀ ਆ। ਕਿਹੜੇ ਜ਼ਮਾਨੇ ਦਾ ਅਨਪੜ੍ਹ ਬਣੇਗਾ ਤੂੰ? ਚੱਲ ਕੱਢ ਕਾਪੀ, ਪੜ੍ਹਾਵਾਂ ਤੈਨੂੰ। ਲਓ ਜੀ, ਇਹ ਇਹਦਾ ਕੰਮ ਜੇ। ਜੇ ਮਿਹਨਤ ਲਾਉਣ ਜਾਂਦਾ, ਉੱਥੇ ਲੋਕਾਂ ਨਾਲ ਲੜੀ ਜਾਂਦਾ ਵਾ, ਠੀਕ ਆ। ਕੂਣ ਬੋਲਣ ਦੀ ਅਕਲ ਮਾਸਾ ਨਹੀਂ ਹੈਗੀ ਇਹਨੂੰ। ਹੈਂ? ਕੀ ਆਹਨਾ ਓ?
ਹਾਂਜੀ।
ਕੀ ਬਣੂਗਾ?
ਕੁਛ ਨਹੀਂ।
ਇਹਦਾ ਡੈਡੀ ਵੀ ਉਦਣ ਆਇਆ ਸੀ ਤੇ ਉਹ ਕਹਿੰਦੇ ਸੀ ਦੇ ਦਿਓ ਸਾਨੂੰ।
ਜੇ ਇਹ ਗੱਲ ਹੈ, ਮੈਂ ਤੇ ਛੱਡ ਆਉਣਾ ਭਰਾ ਫਿਰ।
ਮੈਂ ਨਹੀਂ ਜਾਣਾ।
ਹੂੰ?
ਨਹੀਂ ਜਾਣਾ।
ਇਹ ਤੇ ਔਖਾ ਪੁੱਤ, ਬਹੁਤ ਜ਼ਿਆਦਾ ਔਖਾ ਇਹ ਤੇ। ਕਿੱਦਾਂ ਕਾਮਯਾਬ ਹੋਏਗਾ? ਹੂੰ? ਇੱਧਰ ਦੱਸ, ਇੱਧਰੋਂ ਕੋਈ ਕਮੀ ਹੈ ਪਹਿਲਾਂ ਦੱਸ। ਹੈਂ?
ਨਹੀਂ।
ਵੇਖ ਲਓ, ਇਹਨੂੰ ਸਾਈਕਲ ਵੀ ਲੈ ਕੇ ਦਿੱਤਾ, ਮਤਲਬ ਕਿ ਕੋਈ ਵੀ ਇਹਦਾ ਸ਼ੌਂਕ ਨਹੀਂ ਮਰਨ ਦੇਈਦਾ, ਕੋਈ ਵੀ। ਕੀ ਕਹੀਦਾ ਕਿ ਚੱਲ ਇਹਦੀ ਮਾਂ ਹੈ ਨਹੀਂ ਆ ਤੇ ਇਹ ਅੱਗੇ ਇਹ ਕੰਮ ਕਰਦਾ ਜੇ।
ਕਿੱਥੇ ਆ? 9।
ਰੋਲ ਨੰਬਰ ਕਿੰਨਾ ਤੇਰਾ?
ਇਹ 15।
15? ਠੀਕ ਆ। ਆਪਣੇ ਨਾਮ ਦੇ ਸਪੈਲਿੰਗ ਸੁਣਾ ਹਰਪ੍ਰੀਤ ਦੇ।
ਪੰਜਾਬੀ?
ਇਹ ਹਾਂ, ਇੰਗਲਿਸ਼ ਚ।
ਪੰਜਾਬੀ ਹੋਣੇ, ਇੰਗਲਿਸ਼?
ਚੱਲ ਇਹ ਪੰਜਾਬੀ ਚ ਸੁਣਾ।
ਹਾਹਾ।
ਹਾਂ।
ਲਾਲਾ।
ਹਾਂ।
ਪੱਪੇ ਕੰਨੇ ਲਾਰੇ, ਪੱਪੇ ਕੰਨੇ ਬਿਹਾਰੀ, ਸਿਹਾਰੀ, ਤੱਤੇ ਕੰਨਾ, ਸੱਚੇ ਕੰਨੇ ਸਿਹਾਰੀ ਤੇ ਲਾਵਾਂ। ਤੇ ਘੱਗਾ।
ਇਹ ਕੀ ਬਣ ਗਿਆ?
ਹਰਪ੍ਰੀਤ ਸਿੰਘ।
ਅੱਛਾ। ਕੋਚ ਸੱਚੀ ਮਾੜਾ ਹਾਲ ਆ ਭਰਾਵਾ, ਬਹੁਤਾ ਹੀ ਮਾੜਾ ਹਾਲ ਆ। ਮਾੜਾ ਮੋਟਾ ਹੋਏ ਤੇ ਗੱਲ ਹੋਰ ਆ, ਤੇਰਾ ਬਹੁਤਾ ਹੀ ਬੇੜਾ ਗਰਕ ਈ। ਥੋੜ੍ਹੀ ਬਹੁਤੀ ਅਕਲ ਲਿਆ ਆਪਣੇ ਆਪ 'ਚ, ਠੀਕ ਆ? ਚੱਲ ਉਰੇ ਆ, ਤੈਨੂੰ ਹਰਪ੍ਰੀਤ ਸਪੈਲਿੰਗ ਸੁਣਾ ਪਹਿਲਾਂ। ਬੋਲ, H।
H।
A।
K।
A।
A।
ਇੱਧਰ ਵੇਖ ਮੇਰੇ ਵੱਲ, ਤੇਰੇ ਵੱਜਣੀਆਂ ਬਹੁਤ ਹੀ। ਠੀਕ ਆ? ਬੋਲ, H।
H।
A।
A।
R।
R।
ਹਰ।
ਹਰ।
ਹਰ ਬਣ ਗਿਆ।
ਹਾਂਜੀ।
ਇੰਨਾ ਯਾਦ ਕਰ ਪਹਿਲਾਂ, HAR ਬੋਲ।
HAR।
ਕੀ ਬਣਿਆ?
ਹਰ।
ਹਰ, ਵੈਰੀ ਗੁੱਡ। ਫਿਰ ਬੋਲ।
HA ਹਰ।
HA।
ਹਰ।
R।
R।
ਕੀ ਬਣ ਗਿਆ?
ਹਰ।
ਹਰ। P।
P।
R।
R।
Double E।
Double E।
T।
T।
Preet.
Preet.
Harpreet.
Harpreet.
ਚੱਲ ਬੋਲ।
H A।
ਹਾਂ।
A, A।
ਹਾਂ।
ਹਾਰ।
ਫਿਰ?
ਨਹੀਂ, ਹੇਰ।
ਕੀ? H।
H।
ਮੇਰੇ ਵੱਲ ਵੇਖ ਲਾ, ਫਿਰ ਮੈਂ ਸੁਣਨਾ ਈ, ਠੀਕ ਆ? H।
H।
A।
A।
R।
R।
Har.
Har.
P।
P।
R।
R।
Double E।
Double E।
T।
T।
Preet.
P।
ਚੱਲ ਬੋਲ।
H A P A।
ਦੁਬਾਰਾ, H।
H। P A। H।
ਕੀ?
ਨਹੀਂ, A, ਹਰ।
ਨਹੀਂ, ਦੁਬਾਰਾ ਸੁਣਾ।
H A ਹਰ।
ਮੈਂ ਆ ਗਿਆ, ਮੈਂ 1 ਮਿੰਟ ਸਰਵਿਸ ਕਰ ਲਾਂ ਇਹਦੀ, ਫਿਰ ਮਿਲਦਾ, ਵੇਖਿਓ। ਲਓ ਜੀ, ਦੋ ਚਾਂਟੇ ਲੱਗ ਚੁੱਕੇ ਨੇ। ਸੁਣਾ, HAR।
HAR।
ਕੀ ਬਣ ਗਿਆ?
ਹਰ।
ਹਾਂ, ਪ੍ਰੀਤ ਦੇ?
HATT।
ਵੇਖ ਲਓ ਸੱਚੀ ਕਿੰਨਾ ਮਾੜਾ ਹਾਲ ਇਹਦਾ, ਸੱਚੀ ਮਾੜਾ ਹਾਲ ਆ। ਲਿਖਣੇ ਆਉਂਦੇ ਆ ਸਪੈਲਿੰਗ, ਬੋਲਣੇ ਨਹੀਂ ਆਉਂਦੇ। ਮਾਮਾ, ਤੇਰਾ ਬੋਰਡ ਦਾ ਪੇਪਰ ਹੋਣ ਡਿਆ ਹੋਊਗਾ ਤੇ ਜੇ ਤੈਨੂੰ ਵੀ ਉੱਥੇ ਸਪੈਲਿੰਗ ਪੁੱਛ ਲੂਗਾ ਤੇ ਕੀ ਕਹੇਗਾ? ਅੱਠਵੀਂ ਬੋਰਡ ਦੀ ਆ ਭਰਾਵਾ ਨਾਲੇ। HAR, ਹਰ। ਬੋਲ, HA।
HA ਹਰ।
HAR, ਫਿਰ ਹਰ ਬਣਨਾ।
ਤੇ HA ਹਰ।
HAR।
HAR।
ਕੀ ਬਣ ਗਿਆ?
ਹਰ।
ਹਰ, very good. P R double E T।
P R double E T।
Preet.
Preet.
ਕੀ ਬਣ ਗਿਆ?
ਹਰਪ੍ਰੀਤ।
ਹਾਂ, ਚੱਲ ਸੁਣਾ।
HA ਹਰ, ਹਰ ਨਹੀਂ, HAP HA ਹਰ, HA P
ਵੇਖ ਲਓ ਕਿੰਨਾ ਬੇੜਾ ਗਰਕ ਇਹਦਾ। ਸੁਣਾ ਹੁਣ ਫੇਰ।
H E H A T E ਹਰ।
H। ਹਾਂ। ਹਾਂ। T। HAR।
HAR।
ਕੀ ਬਣ ਗਿਆ?
ਹਰ।
ਅੱਗੇ ਪ੍ਰੀਤ ਦੇ ਸੁਣਾ।
P E A।
ਹਾਂ। Very good ਭਰਾ, ਤਾੜੀਆਂ ਤੇਰੇ ਲਈ, ਤਾੜੀਆਂ। ਆ ਕੀ ਹੋਇਆ ਇੱਥੇ?
ਕੁਛ ਨੀ।
ਆਹ ਕਾਹਦਾ ਨਿਸ਼ਾਨ ਆ?
ਇਹ ਓਦਾਂ।
ਉਦਾਂ ਹੀ ਕਾਹਦਾ, ਦੱਸ।
ਆਉਂਦਾ ਆ।
ਮਿੱਟੀ ਖਾਣ ਨੂੰ ਲੜਿਆ ਉਦੋਂ ਦੀ ਨਾ, ਅੱਜ ਦਾ ਵਾ।
ਨਹੀਂ, ਉਹ ਡਿੱਗਾ ਮੈਂ ਸਾਈਕਲ ਤੋਂ।
ਕੀ ਹੋਇਆ ਸੀ?
ਮਿੱਟੀ ਖਾਣ ਲੜਿਆ।
ਚਵਲ। ਜੁੱਤੀਆਂ ਖਾਧੀਆਂ ਉਹਦੇ ਕੋਲ ਵੀ। ਚੱਲ ਸੁਣਾ ਹਰਪ੍ਰੀਤ ਸਪੈਲਿੰਗ।
HA ਤੇ HAR।
ਹਾਂ, very good.
R E P E
P R double E T।
R double E T।
Harpreet.
Harpreet.
ਚੱਲ ਸੁਣਾ ਹੁਣ।
HEA ਹਰ, ਹਰ।
ਅੱਜ ਪੁੱਤ ਜਿੰਨਾ ਚਿਰ ਸਪੈਲਿੰਗ ਨਾ ਬੋਲਣੇ ਆਉਣਗੇ, ਕਸਮੀ ਗੱਲ ਈ ਤੇਰੇ ਬਹੁਤ ਵੱਜਣੀ ਈ। ਅੱਜ ਜਿੰਨਾ ਚਿਰ ਸਪੈਲਿੰਗ ਨਾ ਬੋਲੇਗਾ, ਵੱਜਦੀਆਂ ਰਹਿਣੀਆਂ ਤੇਰੇ। HA R HA R HA R HA R HA R।
HA R HA R HA R HA R HA R।
ਚੱਲ ਬੋਲ।
HA R।
ਹਾਂ। Very good. ਕੀ ਬਣਿਆ? ਹਰ।
ਹਰ।
HA R HA R HA R।
HA R HA R HA R।
ਚੱਲ 10 ਵਾਰੀ ਬੋਲ।
HA R HA R HA R HA R HA R।
ਹਾਂ। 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 R ਚੱਜ ਨਾਲ ਬੋਲ।
R।
HA ਹਾਂ।
H HAR।
ਹਾਂ।
HAR।
ਹਾਂ।
HAR। HAR।
ਹਾਂ।
HAR।
Very good.
HAR।
Very good.
HAR।
ਹਰ ਕੀ ਬਣ ਗਿਆ?
ਹਰ।
ਫਿਰ ਸੁਣਾ।
HAR।
Very good. ਅੱਗੇ ਪ੍ਰੀਤ। PR।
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 Double E।
Double E।
T।
T।
Harpreet.
Harpreet.
PR।
PR।
Double E।
Double E।
T।
T।
PR।
PR।
Double E।
Double E।
T।
T।
PR।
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 Double E।
Double E।
T।
T।
Preet.
Preet.
PR।
PR।
Double E।
Double E।
T।
T।
Preet.
Preet.
ਚੱਲ ਹਰ ਦੇ ਸੁਣਾ।
ਹਾਂਜੀ।
ਹਰ ਦੇ।
ਹਰ ਆਪਣੇ ਨਾਂ ਦੇ?
ਹਾਂ।
HA।
ਹਾਂ।
R।
Very good. ਅੱਗੇ ਪ੍ਰੀਤ ਦੇ।
P E H R।
PR। ਹਾਂ।
Double E।
ਹਾਂ।
A H O।
ਓ ਆ ਕਿੱਥੋਂ ਆ ਜਾਂਦਾ ਵਾ? HAR Har, PREET Preet.
PA P double G।
ਮੈਂ ਤੈਨੂੰ ਕੁਝ ਗਲਤ ਦਿਖਣ ਡਿਆ ਬੋਲਦਾ?
ਨਹੀਂ।
PR।
PR।
P।
P।
R।
R।
Double E।
Double E।
T।
T।
Preet.
P।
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 R।
R।
Double E।
Double E।
T।
T।
ਚੱਲ ਬੋਲ।
P। R। Double E। E।
Double E।
Double E।
Double E ਤੇ T।
Double T ਤੇ E।
And ਤੇ T।
T।
ਚੱਲ ਪੂਰੇ ਬੋਲ ਹਰਪ੍ਰੀਤ ਦੇ।
HA। R।
Very good.
P।
ਹਾਂ।
R।
ਹਾਂ।
Double E।
ਹਾਂ।
P।
Double E T।
Double E T।
ਆਏ ਨਾ ਦਿਮਾਗ 'ਚ ਹੁਣ? ਹੈਂ?
ਹਾਂਜੀ।
ਲੱਥਣਾ ਚਾਹੀਦਾ ਮਾਂਜਾ ਤੇਰਾ?
ਨਹੀਂ।
ਚੱਲ ਹੁਣ ਫੇਰ ਸੁਣਾ। H।
HAR R E।
ਏ।
ਨਹੀਂ, HA।
ਹਾਂ।
ਹਰ।
ਹਾਂ।
T। P।
ਹਾਂ।
R।
ਹਾਂ।
Double T।
Double E।
Double E।
T।
T।
Harpreet. ਫੇਰ ਸੁਣਾ 10 ਵਾਰੀ ਸਪੈਲਿੰਗ ਹੁਣ।
HA।
ਉਦੋਂ ਦੀਆਂ ਵੱਜੀਆਂ ਨਹੀਂ, ਹੁਣ ਤੇਰੇ ਵੱਜਣੀਆਂ ਈ ਜੇ ਤੂੰ ਗਲਤ ਬੋਲੇ। ਚੱਲ।
HAR। P। A Har.
ਹਾਂ।
ਹਰ।
ਹਾਂ।
Double T।
ਅੱਛਾ, ਐਵੇਂ ਹਰ? ਤੂੰ ਫੇਰ ਡਬਲ T ਕਹੀ ਨਾ, ਡਬਲ E।
T।
ਬੋਲ double E।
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 T।
T।
ਚੱਲ ਸੁਣਾ ਹੁਣ।
HA। ਹਰ।
ਹਾਂ।
P।
ਹਾਂ।
ਹਰ double T।
Double T ਨਹੀਂ, ਡਬਲ E।
Double E।
ਹਾਂ।
ਐਂਡ ਤੇ ਕੀ ਪੈਣਾ?
ਐਂਡ
T।
T।
Ki?
Double T।
Double T ਕਹਿਣ ਡਿਆ ਮੈਂ, ਸੁਣਨ ਡਿਆ ਨਾ ਡਬਲ ਟੀ ਕਹਿਣ ਡਿਆ ਮੈਂ?
ਨਹੀਂ।
ਕੱਲਾ ਟੀ ਕਹਿਣ ਡਿਆ।
ਟੀ।
ਪ੍ਰੀਤ ਬੋਲ, PREET।
P R T।
P R double E T।
P R double E T।
ਕੀ ਬਣਿਆ?
Harpreet.
ਆਊ ਅਕਲ ਮੋਤ ਹੁਣ?
ਹਾਂਜੀ।
ਚੱਲ ਦੁਬਾਰਾ ਸੁਣਾ ਸਾਰੇ।
P R
ਆਹ ਐਚ ਤੋਂ।
H A ਹਰ।
ਐਚ ਏ ਹਰ ਹੋ ਗਿਆ?
ਨਹੀਂ, H A ਹਰ।
H A
ਹਰ।
ਆਪਣੇ ਲਾਸਟ ਲਾਸਟ ਵਾਰੀ ਆਪਣੇ ਨਾਮ ਦੇ ਸਪੈਲਿੰਗ ਸੁਣਾ ਦੇ।
H A R P R Double T।
ਹਾਂ। Very good. ਹਾਂ। ਹਾਂ। Double E।
T। E।
ਤੇ ਐਂਡ ਤੇ ਟੀ।
T।
ਕੀ ਬਣਿਆ?
Harpreet Singh.
Harpreet ਕੱਲਾ ਬਣਿਆ, ਸਿੰਘ ਨਹੀਂ ਇਹ ਸਿਖਾਇਆ ਤੈਨੂੰ।
T।
H A R
H A R P R double E T।
P R double E T। ਕੀ ਬਣਿਆ?
Harpreet.
ਚੱਲ ਸੁਣਾ ਹੁਣ।
H A ਹਰ।
H A
ਹਰ।
ਵੇਖ ਲਓ, ਇਹ ਬੰਦੇ ਨੂੰ ਹਜੇ ਤੱਕ ਸਪੈਲਿੰਗ ਨਹੀਂ ਆਇਆ। ਇੱਧਰ ਦੇਖੋ, ਮੁੜਕੋ ਮੁੜਕੀ ਹੋ ਗਿਆ ਮੈਂ, ਮੁੜਕੋ ਮੁੜਕੀ। ਬਹੁਤ ਔਖਾ ਤੇਰਾ ਕੋਚ, ਜ਼ਿਆਦਾ ਹੀ ਔਖਾ। ਲੈ ਵੀ ਪੂਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ੋਰ ਲਾਉਣ ਡੇ ਇਹਨੂੰ ਕਿ ਕੁਝ ਕਰ ਲੈ, ਕੁਝ ਕਰ ਲੈ, ਕੁਝ ਕਰ ਲੈ, ਪਰ ਇਹਨੂੰ ਅਕਲ ਹੀ ਨਹੀਂ ਹੈਗੀ, ਮਾਸਾ ਹੀ ਨਹੀਂ ਅਕਲ ਨਹੀਂ ਹੈਗੀ। ਕੀ ਬਣੂਗਾ? ਚਲੋ ਭਈ, ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਮੈਂ ਇਹਨੂੰ ਥੋੜਾ ਜਿਹਾ ਪੜ੍ਹਾ ਲਾਂ ਹਜੇ। ਕੱਲ ਨੂੰ ਹੁਣ ਜਿਹੜਾ ਵੀ ਵਲੋਗ ਆਊਗਾ, ਪਹਿਲਾਂ ਇਹਦੇ ਕੋਲ ਹਰਪ੍ਰੀਤ ਦੇ ਸਪੈਲਿੰਗ ਸੁਣਾਂਗੇ ਚੱਜ ਨਾਲ, ਠੀਕ ਆ? ਸੁਣਾ ਹਾਂ ਇੱਕ ਵਾਰੀ।
H A ਹਰ।
ਹਾਂ। H A Har.
H A ਹਰ।
H A R।
H A R।
ਫਿਰ ਬਣਦਾ ਹੜ।
ਹਰ।
PREET।
P R double T।
Double T ਕਹਿੰਦਾ ਜੇ।